ਸੰਗਤ।
ਹਰ ਸੰਗਤ ਦਾ ਲੇਖਾ ਕਿੱਥੇ ਲਿਖਾਇਆ?
ਆਪ ਲਿਖਾਇਆ।
ਜੇਠੂਵਾਲ ਹਰ ਭਗਤ ਦਵਾਰ ਦੇ ਵਿੱਚ 1 ਚੇਤ 2012 ਬਿਕਰਮੀ ਨੂੰ। ਇਹ ਸ਼ਬਦ ਆ, ਇਹਦੇ ਉੱਤੇ ਕੋਈ ਹੋਰ ਵੇਰਵਾ ਨਹੀਂ ਦਿੱਤਾ। ਇਹ ਬਾਅਦ ਦੇ ਵਿੱਚ ਢਾਡੀ ਬਣਤਰ ਆ, ਉਹ ਤਾਂ ਸਮਝਾਉਣ ਵਾਸਤੇ ਸਮਝਾਇਆ ਸੀ।
ਅੱਗੇ ਭਰਮ ਭੁਲੇਖਾ ਦੂਰ ਕਰਾਇਆ।
ਔਰ ਜਿਹੜੇ ਸਿੱਖ ਸੀਗੇ, ਉਹਨਾਂ ਦਾ ਕੀ ਕੀਤਾ?
ਭਰਮ ਭੁਲੇਖਾ ਦੂਰ ਕਰਾਇਆ।
ਵੀ ਤੁਹਾਨੂੰ ਭਗਵਾਨ ਨਹੀਂ ਮਿਲਿਆ, ਉਹਨਾਂ ਨੇ ਦੱਸਿਆ ਕਿ ਇਹਨਾਂ ਗੁਰਮੁਖਾਂ ਨੂੰ ਹਰ ਕੰਤ ਸੱਚਾ ਕੰਤੂਰ ਮਿਲ ਗਿਆ। ਇਹਨਾਂ ਦਾ ਜਿਹੜਾ ਲੇਖ ਹੈ ਉਹ ਆਪ ਚੁਕਾ ਰਿਹਾ। ਕੌਣ? ਪਰਮੇਸ਼ਰ। ਕਿੱਥੇ ਚੁਕਾ ਰਿਹਾ ਸੀ? ਜੇਠੂਵਾਲ
ਹਰ ਭਗਤ ਦਵਾਰ।
1 ਚੇਤ ਨੂੰ maharajshersingh Vishnu ਭਗਵਾਨ Nehklank Narain ਨਰ ਸਾਖਿਆਤ ਭਗਤ ਦਵਾਰ ਦੇ ਵਿੱਚ ਬੈਠ ਕੇ, ਬਿਰਾਜ ਕੇ ਫਿਰ ਹਰ ਸੰਗਤ ਦਾ ਲੇਖ ਦੇ ਰਿਹਾ ਸੀ। maharajshersingh Vishnu ਭਗਵਾਨ Nehklank Narain ਨਰ।
Nehklank Narain ਨਰ maharajshersingh Vishnu ਭਗਵਾਨ ਹਰ ਸੰਗਤ ਲੇਖਾ ਆਪ ਲਿਖਾਇਆ।
ਹਰ ਸੰਗਤ ਦਾ ਲੇਖ ਕਿਹਨੇ ਲਿਖਾਇਆ? maharajshersingh ਕਿੱਥੇ ਲਿਖਾਇਆ?
Vishnu ਭਗਵਾਨ। ਹਰ ਭਗਤ
ਡੇਟ ਦਿੱਤੀ ਆ, ਕੱਲ੍ਹ ਨੂੰ ਇਹ ਨਾ ਕਹੇ ਕਿ maharajshersingh Vishnu ਭਗਵਾਨ ਤੋਂ ਉਦੋਂ ਹੋਇਆ ਸੀ। maharajshersingh Vishnu ਭਗਵਾਨ ਉਦੋਂ ਵੀ ਹਾਜ਼ਰ ਸੀ ਤੇ ਅੱਜ ਆਪਾਂ ਪ੍ਰੈਜ਼ੈਂਟ ਜਿਹੜੇ ਚੱਲ ਰਹੇ ਹਾਂ, ਅੱਜ ਵੀ ਹਾਜ਼ਰ। ਠੀਕ ਹੈ, maharajshersingh Vishnu ਭਗਵਾਨ ਹਾਜ਼ਰ ਹੈ, ਲੇਕਿਨ ਅਸੀਂ ਗੈਰ ਹਾਜ਼ਰ ਹਾਂ। ਅਸੀਂ ਕੀ ਹਾਂ? ਗੈਰ ਹਾਜ਼ਰ ਹਾਂ। ਅਸੀਂ ਪਾ ਨਹੀਂ ਰਹੇ, ਅਸੀਂ ਮਿਲ ਨਹੀਂ ਰਹੇ, ਲੇਕਿਨ ਪਰਮਾਤਮਾ ਹਾਜ਼ਰ ਦਾ ਹਾਜ਼ਰ। ਇਸੇ ਤਰ੍ਹਾਂ ਉਦੋਂ ਵੀ ਮਨਮੁਖਾਂ ਕੋਲੋਂ ਚੋਰੀ ਕੀਤੀ, ਮਾਤ ਲੋਕ ਦੇ ਵਿੱਚ ਚੋਰੀ ਕੀਤੀ, ਮਨਮੁਖਾਂ ਦੇ ਨਾਲ ਚੋਰੀ ਕਰਕੇ ਗੁਰਮੁਖਾਂ ਦਾ ਪਲੜਾ ਜਿਹੜਾ ਉਹ ਭਾਰੀ ਕੀਤਾ। ਕਿਹਨੇ ਕੀਤਾ ਸੀ? maharajshersingh Vishnu ਭਗਵਾਨ Nehklank Narain ਨਰ ਨੇ। ਉਹ ਨਿਰਗੁਣਾ ਨਿਰੰਕਾਰ ਜਿਹੜਾ ਸੀਗਾ ਉਹ ਮਾਤ ਦੇ ਵਿੱਚ ਮੁਖਾਤਬ ਸੀ ਜੀ।
ਭਰਮ ਭੁਲੇਖਾ ਦੂਰ ਕਰਾਇਆ, ਹਰ ਜਨ ਲੋਕ ਮਾਤ ਨਾ ਜਾਏ ਰੁਲ।
ਤੇ ਉਹ ਗੁਰਮੁਖਾਂ ਦਾ, ਹਰ ਸੰਗਤ ਦਾ ਕੀ ਕੀਤਾ? ਭਰਮ ਭੁਲੇਖਾ ਦੂਰ ਕਰਾਇਆ ਕਿ ਮਾਤ ਲੋਕ ਦੇ ਵਿੱਚ ਰੁਲ ਨਾ ਜਾਣ।
ਦੂਰ ਕਰਾਇਆ।
ਜਿਹਨੂੰ ਤੁਸੀਂ ਸਿੱਖ ਸਮਝਦੇ ਸੋ, ਸਿੱਖ ਨਹੀਂ ਸੀਗਾ, ਉਹ ਕੀ ਸੀਗਾ? ਅਕਾਲ ਪੁਰਖ ਸੀ। ਉਹ ਭੁਲੇਖਾ ਇਹਨਾਂ ਦਾ ਨੰਬਰਦਾਰ ਦਾ ਤੁਹਾਨੂੰ ਪਤਾ ਹੀ ਹੈ ਫਿਰ।
ਹਾਂਜੀ।
ਉਹ ਦੂਰ ਹੋ ਗਿਆ?
ਹਾਂਜੀ, ਤੇ ਹੋਈ ਆ।
ਨਹੀਂ ਨਾ ਹੋਇਆ? ਗਾੜੀ ਸ਼ੀਰੂ ਹੋਣਾ ਦਾ ਦੂਰ ਹੋ ਗਿਆ?
ਨਹੀਂ, ਸ਼ੁਰੂ ਹੋਣਾ ਹੀ ਨਹੀਂ।
ਨਹੀਂ ਨਾ ਹੋਇਆ? ਬਾਕੀ ਜਿਹੜੇ ਚਾਚੇ ਤਾਏ ਮੱਲੂ ਵਾਲੇ ਆ, ਦੂਜੇ ਤੀਜੇ ਵਾਲੇ, ਕਿਸੇ ਦਾ ਦੂਰ ਹੋਇਆ?
ਨਹੀਂ, ਨਹੀਂ।
ਉਹਨਾਂ ਦੇ ਮਨ 'ਚ ਭਰਮ ਹੀ ਆ, ਉਹ ਸਾਡੇ ਵਰਗਾ ਹੀ ਸੀਗਾ।
ਹਾਂਜੀ, ਹਾਂਜੀ, ਹਾਂਜੀ।
ਇਸੇ ਚੋਂ ਮਾਰੇ ਗਏ। ਕੀ ਅਸਰ ਹੋਇਆ ਨੰਬਰਦਾਰ ਦਾ? ਤੁਸੀਂ ਇਹਨਾਂ ਨੇ ਹੁਣ ਅੱਖੀਂ ਦੇਖਿਆ ਕਿੱਦਾਂ ਚੀਕਾਂ ਮਾਰਦਾ ਹੁੰਦਾ ਸੀ, ਇਹਨਾਂ ਦੇ ਘਰਾਂ 'ਚ ਚੀਕਾਂ ਸੁਣੀਆਂ ਸੀ, ਸੁਣਦੇ ਨਾ?
ਹਾਂਜੀ, ਹਾਂਜੀ।
ਪ੍ਰੀਤਮ ਸਿੰਘ ਪ੍ਰੀਤ ਨਿਭਾਈਆ। ਔਰ ਹਰ ਸੰਗਤ ਜੋ ਪਿੱਛੇ ਜੇ ਮੈਂ ਵੀ ਇੱਕ ਬੁਲਾਰੇ ਨੂੰ ਸੁਣਿਆ ਸੀ ਔਰ ਕੀ ਕਿਹਾ ਸੀ ਉਹਨੇ ਨਿੰਦਿਆ ਕਰਦਿਆਂ ਹੋਇਆਂ ਕਿ ਪ੍ਰੀਤਮ ਸਿੰਘ ਜਿਹੜੇ ਸੀ ਜੇਠੂਵਾਲ ਵਾਲੇ, ਉਹਨਾਂ ਦਾ ਤੇ ਭਰਮ ਹੀ ਨਹੀਂ ਮਿਟਿਆ।
ਉਹਨਾਂ ਦਾ ਤੇ ਭਰਮ ਹੀ ਨਹੀਂ ਗਿਆ ਸਾਰੀ ਜ਼ਿੰਦਗੀ। ਔਰ ਕੁਛ ਇਸ ਤਰ੍ਹਾਂ ਵੀ ਬੋਲਿਆ ਗਿਆ ਕਿ ਅੰਤਮ ਸਮੇਂ ਬਾਰੇ ਕਿ ਵੇਖਿਆ ਕਿੱਦਾਂ ਸਾਰੇ ਪਿੰਡ 'ਚ ਉਹਦੀਆਂ ਆਵਾਜ਼ਾਂ ਸੁਣਦੀਆਂ ਸੀ। ਕਹਿਣ ਦਾ ਭਾਵ ਕਿ ਉਹ ਮਹਾਰਾਜ ਨੂੰ ਮੰਨਦੇ ਨਹੀਂ ਸੀ। ਲੇਕਿਨ ਇਹ ਆ ਮਨਮਤ ਦੀ ਨਿੰਦਿਆ ਜਿਹੜੀ ਮਨਮਤ ਨਾਲ ਕੀਤੀ। ਮਹਾਰਾਜ ਜੀ ਕੀ ਕਹਿ ਰਹੇ ਆ, maharajshersingh Vishnu ਭਗਵਾਨ ਕੀ ਕਹਿ ਰਿਹਾ, ਗੁਰਸਿੱਖ ਪ੍ਰੀਤਮ ਸਿੰਘ ਪਰਥਾਏ, ਆਪਣੇ ਸਿੱਖ ਪਰਥਾਏ, ਉਹ ਸੁਣੋ। ਪ੍ਰੀਤਮ ਸਿੰਘ ਪ੍ਰੀਤ ਨਿਭਾਈਆ, ਵਿਪਰ ਸਦਾਮੇ ਸੇਵ ਕਮਾਈਆ। ਕਿ ਪ੍ਰੀਤਮ ਸਿੰਘ ਨੇ ਮੇਰੇ ਚਰਨਾਂ ਦੇ ਨਾਲ ਪ੍ਰੀਤ ਨਿਭਾਈ ਆ। maharajshersingh Vishnu ਭਗਵਾਨ ਕਣਕਪੁਰ ਵਾਸੀ ਕਹਿ ਰਿਹਾ ਕਿ ਗੁਰਸਿੱਖ ਪ੍ਰੀਤਮ ਸਿੰਘ ਨੇ ਮੇਰੇ ਚਰਨਾਂ ਦੇ ਨਾਲ ਪ੍ਰੀਤ ਨਿਭਾਈ। ਇਹਨਾਂ ਪ੍ਰੀਤ ਕੀਤੀ ਆ। ਇਹਨਾਂ ਸਿੱਖਾਂ ਦੇ ਉੱਪਰ ਟੀਕਾ ਟਿੱਪਣੀ ਪਤਾ ਕਿਉਂ ਕੀਤੀ ਜਾਂਦੀ ਆ? ਸੁਣੋ, ਉਸ ਦਾ ਕਾਰਨ ਆ ਕਿਉਂਕਿ ਇਹ ਘਵਿੰਡ ਦੀ ਸੱਚੀ ਗੱਲ ਸੰਗਤ ਦੇ ਵਿੱਚ ਕਰਦੇ ਰਹੇ। ਜਿੰਨਾ ਚਿਰ ਇਹਨਾਂ ਦੇ ਸਵਾਸ ਚੱਲਦੇ ਰਹੇ ਗੁਰਸਿੱਖ ਪ੍ਰੀਤਮ ਸਿੰਘ ਉਹਨਾਂ ਦੇ, ਇਹ ਘਵਿੰਡ ਤੋਂ ਗੱਲ ਸ਼ੁਰੂ ਕਰਦੇ ਸੀ ਔਰ ਘਵਿੰਡ ਦੀ ਸਾਰੀ ਗੱਲ ਦੱਸਦੇ ਸੀ ਕਿ ਕਿੱਦਾਂ ਅਸੀਂ maharajshersingh Vishnu ਭਗਵਾਨ ਜੀ ਦੇ ਨਾਲ ਰਹੇ। ਔਰ ਇਸੇ ਕਰਕੇ ਹੀ ਇਹਨਾਂ ਸਿੱਖਾਂ ਦੇ ਉੱਪਰ ਟੀਕਾ ਟਿੱਪਣੀ ਇਹਨਾਂ ਦੇ ਉੱਪਰ ਕੀਤੀ ਜਾਂਦੀ ਹੈ ਔਰ ਇਹਨਾਂ ਦੇ ਕਿਰਦਾਰ ਦੇ ਉੱਪਰ ਟੀਕਾ ਟਿੱਪਣੀ ਕਰਕੇ ਉਹ ਇਹਨਾਂ ਦੇ ਉੱਪਰ ਜਿਹੜਾ ਹੈ ਕਿਰਦਾਰ ਦੇ ਉੱਪਰ ਜਿਹੜਾ ਹੈ ਕਾਲਖ ਮਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਲੇਕਿਨ ਇਹ ਕੰਮ ਜ਼ਿਆਦਾ ਦੇਰ ਤੱਕ ਗੁਰਸਿੱਖੋ ਚੱਲਣਾ ਨਹੀਂ, ਜਿਹੜੇ ਇਹ ਚਲਾਉਣਾ ਚਾਹੁੰਦੇ, ਇਹ ਨਹੀਂ ਚੱਲਣਾ। ਲਿਖਤ ਕੀ ਕਹਿ ਰਹੀ ਆ, ਸ਼ਬਦੀ ਕੀ ਲਿਖਿਆ ਰਿਹਾ। ਸੋ ਇਹ ਜਦੋਂ ਵੀ ਗੱਲ ਕਰਦੇ ਸੀ, ਕਿਉਂਕਿ ਘਵਿੰਡ maharajshersingh Vishnu ਭਗਵਾਨ ਦੇ ਨਾਲ ਰਹੇ ਦੇਹ ਕਰਕੇ ਕਿੱਦਾਂ ਕਹਿ ਦੇਣ ਕਿ ਸਾਡਾ ਮਾਲਕ ਨਹੀਂ, ਸਾਡਾ ਖਸਮ ਨਹੀਂ, ਅਸੀਂ ਰੱਬ ਨਹੀਂ ਪਾਇਆ ਘਵਿੰਡ। ਇਹ ਕਹਿ ਸਕਦੇ ਸੀ ਆਪਣੀ ਜ਼ਬਾਨ ਦੇ ਵਿੱਚੋਂ ਕਿ ਅਸੀਂ ਘਵਿੰਡ ਰੱਬ ਨੂੰ ਨਹੀਂ ਮਿਲੇ, ਅਸੀਂ ਪ੍ਰਾਪਤ ਨਹੀਂ ਕੀਤਾ। ਸੋ ਇਹ ਗੱਲ ਜਦੋਂ ਕਰਦੇ ਸੀ ਘਵਿੰਡੋਂ ਸ਼ੁਰੂ ਕਰਦੇ ਸੀ, ਇਸੇ ਕਰਕੇ ਹੀ ਇਹਨਾਂ ਦੇ ਉੱਪਰ ਜਿਹੜਾ ਟੀਕਾ ਟਿੱਪਣੀ ਕੀਤੀ ਜਾ ਰਹੀ ਹੈ ਹਰ ਸੰਗਤ, ਹੋਰ ਕੋਈ ਕਾਰਨ ਨਹੀਂ ਗਾ। ਸੋ ਵਿਚਾਰੋ, ਸੋ ਹਰ ਸੰਗਤ ਜੀਓ, ਇਹਨਾਂ ਨੇ ਮਹਾਰਾਜ ਪੂਰਨ ਸਿੰਘ ਹੁਣਾਂ ਨੂੰ ਅੱਖਾਂ ਦੇ ਨਾਲ ਵੇਖਿਆ ਸੀ ਨਾਲ ਜਾਂਦਿਆਂ, ਤੇ maharajshersingh Vishnu ਭਗਵਾਨ ਜੀ ਦੇ ਚਰਨ ਕਮਲਾਂ ਦੇ ਵਿੱਚ ਜਾ ਕੇ ਘਵਿੰਡ ਮੱਥਾ ਟੇਕਦਿਆਂ ਉਹ ਗੱਲ ਸਿੱਖੀ 'ਚ ਦੱਸਦੇ ਸੀ। ਔਰ ਕਈ ਜੀਵਾਂ ਨੂੰ ਇਹ ਚੰਗੀ ਨਹੀਂ ਸੀ ਲੱਗਦੀ, ਤਾਂ ਉਹ ਕਹਿੰਦੇ ਸੀ ਕਿ ਇਹਨਾਂ ਦਾ ਤੇ ਭਰਮ ਨਹੀਂ ਮਿਟਿਆ। ਲੇਕਿਨ 24 ਗ੍ਰੰਥਾਂ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਪ੍ਰੀਤਮ ਸਿੰਘ ਦਾ ਭਰਮ ਨਹੀਂ ਮਿਟਿਆ। ਪ੍ਰੀਤਮ ਸਿੰਘ ਨੇ ਤੇ maharajshersingh Vishnu ਭਗਵਾਨ ਨੂੰ ਪਾਇਆ ਤੇ ਚਰਨਾਂ ਸੰਗ ਪ੍ਰੀਤ ਕੀਤੀ ਹੈ ਹਰ ਸੰਗਤ ਜੀਓ। ਪ੍ਰੀਤਮ ਸਿੰਘ ਪ੍ਰੀਤ ਨਿਭਾਈਆ, ਪ੍ਰੀਤਮ ਸਿੰਘ ਨੇ ਪ੍ਰੀਤਮ ਦੇ ਨਾਲ ਪ੍ਰੀਤ ਨਿਭਾਈ ਆ ਔਰ ਚਾਰ ਯੁੱਗ ਤੱਕ ਸਾਰੀ ਸ੍ਰਿਸ਼ਟੀ ਇਹ ਗਾਉਂਦੀ ਰਹੂ ਕਿ ਪ੍ਰੀਤਮ ਸਿੰਘ ਨੇ ਪ੍ਰੀਤ ਨਿਭਾਈ ਆ। ਟੀਕਾ ਟਿੱਪਣੀ ਵਾਲੇ ਮਿਟ ਜਾਣਗੇ, ਨਾ maharajshersingh Vishnu ਭਗਵਾਨ ਮਿਟਣ ਵਾਲਾ ਤੇ ਨਾ ਜੇ ਸਿੱਖ ਭਗਤ ਮਿਟਣ ਵਾਲੇ ਆ ਜਨ ਭਗਤ।